ਮਾਨ ਸਾਹਿਬ, ਉਸ ਸਮੇਂ ਛਣਕਾਟੇ ਚੱਲਦੇ ਹੁੰਦੇ ਸੀ ਔਰ ਇੱਕ ਪਾਸੇ ਤੁਹਾਡਾ ਕਰੈਕਟਰ ਜੁਗਨੂ ਹੁੰਦਾ ਸੀ, ਉਹਨਾਂ ਦਾ ਹੁੰਦਾ ਸੀ ਚਾਚਾ ਚਤਰ ਸਿੰਘ, ਔਰ ਲਗਾਤਾਰ ਛਣਕਾਟੇ ਆਈ ਗਏ, ਸਿਲਵਰ ਜੁਬਲੀ ਵੀ ਮਨਾਈ ਗਈ। ਤਾਂ ਪੋਲੀਟੀਕਲ ਸਟਾਇਰ ਜਿਹੜੇ ਪਾਇਨੀਅਰ ਕਹਾਂਗੇ ਤੁਸੀਂ ਸੀ ਉਹਨਾਂ 'ਚ, ਜਾਂ jaswinderbhalla ਜੀ ਸੀ ਉਸ ਸਮੇਂ, ਤਾਂ ਇੱਕ ਜਸਪਾਲ ਭੱਟੀ ਹੋਣੀ ਸੀ।
ਦੇਖੋ, ਪੰਜਾਬੀ ਕਾਮੇਡੀ ਦੇ ਵਿੱਚ ਜੇ ਆਪਾਂ ਥੋੜਾ ਬੈਕ ਪਿੱਛੇ ਚਲੇ ਜਾਈਏ, ਕੇ ਦੀਪ ਸਾਹਿਬ ਨੇ ਕੱਲੀਆਂ ਕਾਮੇਡੀ ਦੀਆਂ ਕੈਸਟਾਂ ਸ਼ੁਰੂ ਕੀਤੀਆਂ ਸੀ, ਕੇ ਦੀਪ ਤੇ ਮਾਈ ਮੋਹਣੋ, ਹੈ ਨਾ, ਜਿਹੜਾ ਚੱਲਦਾ ਸੀ। ਤੇ ਉਸ ਤੋਂ ਬਾਅਦ ਭੱਲਾ ਸਾਹਿਬ ਆਏ, ਛਣਕਾਟਾ ਸ਼ੁਰੂ ਹੋਇਆ।
ਜੀ।
ਤੇ ਛਣਕਾਟਾ ਹਰ ਸਾਲ ਪੈਂਦਾ ਸੀ। ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ ਤੇ ਹੁੰਦੀਆਂ ਸੀ। ਨਵੇਂ ਸਾਲ ਦੇ ਪ੍ਰੋਗਰਾਮ 'ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ, ਉਹਨਾਂ ਦਾ ਵੀ ਹੁੰਦਾ ਸੀ। ਤੇ ਮੋਸਟਲੀ ਜਿੰਨਾ ਕੁ ਵੀ ਕੰਮ ਕਰਨ ਦਾ ਮੌਕਾ ਮਿਲਿਆ, ਪਰ ਇੱਕ ਜਿੰਦਾ ਦਿਲ ਇਨਸਾਨ ਸੀ ਹਰ ਵਕਤ, ਕਿਉਂਕਿ ਕਾਮੇਡੀਅਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ, ਜਾਂ ਉਹ ਮੈਂ ਕਹਾਂ ਕਿ ਉਹ ਆਪਣੇ ਆਪ ਨੂੰ ਦੱਬ ਨਹੀਂ ਸਕਦਾ। ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ, ਹਨਾ, ਮੌਕੇ ਤੇ ਗੱਲ ਹਾਜ਼ਰ ਜਵਾਬੀ। ਭੱਲਾ ਸਾਹਿਬ ਦਾ ਕਮਾਲ ਸੀ ਇਹ। ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ, ਪੜ੍ਹੇ ਲਿਖੇ ਸੀਗੇ। ਨਾਲ ਬਾਲਮਕੰਦ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ, ਪਹਿਲਾਂ ਮਾਰਕਫੈਡ ਦੇ ਵਿੱਚ ਵੀ ਰਹੇ ਨੇ। ਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ, ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਇਕੱਠੇ ਹੋਏ ਹਾਂ।